ਸ਼੍ਰੀ ਸ਼ਿਵ ਰਾਮਲੀਲਾ ਕਲੱਬ ਉੱਨੀ ਸੌ ਛਿਆਹਠ ਦੇ ਵਿੱਚ ਆਰੰਭ ਹੋਇਆ ਸੀ, ਜਿਹਦਾ ਇਹਦਾ ਸਫ਼ਰ ਹੈ ਸੱਠ ਸਾਲ ਤੋਂ ਉੱਪਰ ਦਾ, ਪੈਂਹਠ ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ।
ਤੇ ਸਾਰੇ ਹੀ ਸਾਡੇ ਆਪਣੇ ਪਾਤਰ ਜੋ ਸੁਨਾਮ ਦੇ ਬੜੀ ਸ਼ਰਧਾ, ਬੜੇ ਪ੍ਰੇਮ, ਬੜੇ ਉਤਸ਼ਾਹ ਨਾਲ ਮਿਲ ਜੁਲ ਕੇ ਇਸ ਕਾਰਜ ਨੂੰ ਪੂਰਾ ਕਰਦੇ ਨੇ, ਬੜੀ ਭਾਵਨਾ ਦੇ ਨਾਲ ਤੇ ਬੜੇ ਪ੍ਰੇਮ ਦੇ ਨਾਲ ਅਸੀਂ ਰਾਮਲੀਲਾ ਹਰ ਸਾਲ ਕਰਦੇ ਹਾਂ।
ਤੇ ਆਜੋ ਆਪਾਂ ਡਾਇਰੈਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਕੀ ਮਾਹੌਲ ਹੁੰਦਾ ਉਰੇ। ਸਤਿ ਸ਼੍ਰੀ ਅਕਾਲ ਵੀਰੇ ਜੀ, ਕੀ ਨਾਮ ਹੈ ਵੀਰੇ ਆਪਣਾ
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਹਰਦੀਪ ਸਿੰਘ ਦੀਪਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਉਰੇ ਰਾਮਲੀਲਾ ਚੱਲਦੇ ਨੂੰ?
ਇਹ ਰਾਮਲੀਲਾ ਜੀ ਉੱਨੀ ਸੌ ਅਠਾਹਠ ਤੋਂ ਚੱਲਦੀ ਆ ਰਹੀ ਹੈ ਜੀ।
ਠੀਕ ਹੈ।
ਹਾਂਜੀ, ਤੇ ਉਦੋਂ ਤੋਂ ਹੀ ਲੈ ਕੇ ਅੱਜ ਤੱਕ ਪੂਰੀ ਸ਼ਰਧਾ ਤੇ ਸੁੱਚਤਾ ਨਾਲ ਜਿੰਨੇ ਵੀ ਰੋਲ ਨਿਭਾਉਂਦੇ ਨੇ ਜੀ, ਜੋ ਜੋ ਵੀ ਪਾਤਰ ਹੈ ਸਾਡੇ ਕਲੱਬ ਦਾ, ਉਹ ਪੂਰੀ ਸੁੱਚਤਾ ਨਾਲ ਰੋਲ ਕਰੂਗਾ ਜੀ।
ਠੀਕ ਹੈ ਜੀ। ਓਕੇ।
ਜਿਵੇਂ ਅੱਜ ਦਾ ਦਿਨ ਸੀ ਜੀ, ਅੱਜ ਪਹਿਲਾ ਦਿਨ ਹੈ ਜੀ ਸਾਡਾ। ਸਾਡੀ ਰਾਮਲੀਲਾ ਤਰਿਉਸ਼ੀ ਤੋਂ ਸ਼ੁਰੂ ਹੁੰਦੀ ਹੈ। ਜਿਵੇਂ ਬਾਕੀ ਕਲੱਬ ਨਵਰਾਤਰਿਆਂ ਤੋਂ ਸ਼ੁਰੂ ਕਰਦੇ ਨੇ, ਸਾਡੀ ਤਰਿਉਸ਼ੀ ਤੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਅੱਜ ਦੇ ਦਿਨ ਸਾਡੀ ਝੰਡੀ ਦੀ ਰਸਮ ਹੁੰਦੀ ਹੈ ਜੀ। ਉਹਦੇ ਨਾਲ ਪਹਿਲੇ ਦਿਨ ਸਾਡੇ ਜਿੰਨੇ ਵੀ ਕਲੱਬ ਦੇ ਮੈਂਬਰ ਨੇ, ਛੋਟੇ ਤੋਂ ਲੈ ਕੇ ਵੱਡੇ ਤੱਕ ਜੀ, ਸਾਰਿਆਂ ਦੇ ਖੰਮਣੀ ਬੰਨੀ ਜਾਂਦੀ ਹੈ। ਇਹ ਖੰਮਣੀ ਦਾ ਮਹੱਤਵ ਇਵੇਂ ਹੈ ਜੀ, ਨਾ ਕੋਈ ਬਾਹਰਲਾ ਖਾਵੇ, ਨਸ਼ਾ ਪੱਤਾ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਇਹ ਖੰਮਣੀ ਆਪਣੀ ਦੁਸ਼ਹਿਰੇ ਤੋਂ ਅਗਲੇ ਦਿਨ ਜੀ, ਜਿੱਦਣ ਸਾਡੀ ਕੜਾਹੀ ਹੋਣੀ ਆ, ਸਾਡਾ ਕਾਰਜ ਪੂਰਾ ਹੋ ਗਿਆ ਜੀ, ਉਹ ਤੋਂ ਅਗਲੇ ਦਿਨ ਖੰਮਣੀ ਖੋਲ੍ਹਣੀ ਹੈ ਜੀ ਇਹ।
ਅੱਛਾ, ਉਸ ਤੋਂ ਅਗਲੇ ਦਿਨ ਖੰਮਣੀ ਖੋਲ੍ਹੀ ਜਾਂਦੀ ਹੈ।
ਹਾਂਜੀ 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 ਹਾਂ,
ਤਾਂ ਪੂਰੀ ਤੁਸੀਂ ਸੁੱਚਤਾ ਨਾਲ ਪੂਰਾ ਜਿਹੜਾ ਨਾਟਕ ਹੈ ਇਹ ਤੁਸੀਂ ਪੂਰਾ ਰਾਮਲੀਲਾ ਦਾ ਕਰਦੇ ਹੋ।
ਪੂਰੀ ਸੁੱਚਤਾ ਨਾਲ ਜੀ। ਹਾਂਜੀ ਹਾਂਜੀ ਹਾਂ, ਪੂਰੀ ਨਾਟਕ ਰਮਾਇਣ ਪੂਰੀ ਪਹਿਲ ਤੋਂ ਲੈ ਕੇ ਜੀ ਅਖੀਰ ਤੱਕ ਇਹ ਦ- ਦਰਸਾਈ ਜਾਊਗੀ ਜੀ। ਜਦੋਂ ਇੱਥੋਂ ਹੀ ਸਾਡੇ ਇਸੇ ਮੰਦਿਰ ਚੋਂ ਜੀ ਤਿਆਰ ਹੋ ਕੇ ਪਾਤਰਾਂ ਨੇ ਬਾਹਰ ਜਾਣਾ ਜੀ, ਜਿੰਨੇ ਵੀ ਸਾਡੇ ਸਰੂਪ ਨੇ ਇੱਥੋਂ ਹੀ ਤਿਆਰ ਹੋ ਕੇ ਬਾਹਰ ਜਾਂਦੇ ਨੇ ਜੀ।
ਠੀਕ ਹੈ ਜੀ।
ਤੇ ਜਦੋਂ ਇੱਕ ਵਾਰ ਉਹਨਾਂ ਦੀ ਸਟੇਜ ਤੇ ਐਂਟਰੀ ਹੋ ਗਈ ਜੀ, ਉਹ ਕਿਸੇ ਨੂੰ ਨਹੀਂ ਬੁਲਾਉਂਦੇ ਜੀ।
ਠੀਕ ਹੈ ਜੀ।
ਵੀ ਯਾਨੀ ਆਪਾਂ ਜਿਵੇਂ ਆਪਾਂ ਹੋਰ ਗੱਲ ਕਰੀ ਜਾਂਦੇ ਹਾਂ ਕਿਸੇ ਹੋਰ ਨਾਲ, ਨਾ ਹਾਏ ਹੈਲੋ, ਵੀ ਯਾਨੀ ਦੁਨਿਆਵੀ ਗੱਲਾਂ ਤੋਂ ਦੂਰ ਹੋ ਜਾਂਦੇ ਨੇ ਉਹ। ਬਸ ਜਿਹੜਾ ਉਹਨਾਂ ਨੂੰ ਪਾਤਰ ਮਿਲਿਆ ਹੋਇਆ ਜੀ, ਜਿਹੜਾ ਉਹਨਾਂ ਨੇ ਰੋਲ ਅਦਾ ਕਰਨਾ, ਉਸੇ ਰੋਲ ਤੇ ਹੀ ਫੋਕਸ ਕਰਦੇ ਨੇ।
ਅੱਛਾ ਜੀ।
ਉਹ ਤੋਂ ਬਾਅਦ ਉਹ ਇੱਥੇ ਆ ਕੇ ਜੀ ਆਪਣੀ ਡਰੈਸਅਪ ਚੇਂਜ ਕਰਕੇ ਉਹ ਤੋਂ ਬਾਅਦ ਜਿਵੇਂ ਬਾਕੀ ਲੋਕਾਂ ਨਾਲ ਵਿਚਰਦੇ ਨੇ।
ਉੱਥੇ ਹੀ। ਠੀਕ ਹੈ ਜੀ, thank you, ਧੰਨਵਾਦ।
ਹਾਂਜੀ, ਧੰਨਵਾਦ ਜੀ।
ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਨਾ ਮੇਕਅਪ ਆਰਟਿਸਟ ਨਾਲ, ਜੋ ਕਿ ਇੱਥੇ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਇੱਥੇ ਇਹਨਾਂ ਨਾਲ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਬਾਈ।
ਕੀ ਨਾਮ ਹੈ ਵੀਰੇ ਆਪਣਾ ਤੇ ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਨਾਲ ਉਰੇ ਕੰਮ ਕਰ ਰਹੇ ਹੋ?
ਮੇਰਾ ਨਾਮ ਵਰਿੰਦਰ ਹੈ ਵੀਰੇ। ਮੈਨੂੰ ਬੱਤੀ ਸਾਲ ਹੋ ਗਏ ਵੀਰ ਜੀ।
ਅੱਛਾ, ਬੱਤੀ ਸਾਲ ਹੋ ਗਏ ਤੁਸੀਂ ਮੇਕਅਪ ਦਾ।
ਮੇਕਅਪ ਹੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਰਾਮਲੀਲਾ 'ਚ ਜਦੋਂ ਮੇਕਅਪ ਕਰਦੇ ਹੋ ਤਾਂ ਤੁਹਾਨੂੰ ਬਹੁਤ ਸਾਰੇ ਚਿਹਰੇ ਨਵੇਂ ਵੀ ਮਿਲੇ ਹੋਣੇ, ਪੁਰਾਣੇ ਵੀ, ਹੈ ਨਾ?
ਹਾਂਜੀ ਵੀਰ ਜੀ, ਬਿਲਕੁਲ।
ਤਾਂ ਤੁਸੀਂ ਅ, ਦੇਖ ਸਕਦੇ ਹੋ ਨਾ, ਬੱਤੀ ਸਾਲ ਹੋ ਗਏ ਬਾਈ ਨੂੰ ਅ, ਇੱਥੇ ਮੇਕਅਪ ਦਾ ਜਿਹੜਾ ਸਾਂਭਦੇ ਨੇ ਹੈਗੇ। ਅ, ਇੱਥੇ ਤਿਆਰੀ ਚੱਲ ਰਹੀ ਹੈ, ਹਰ ਇੱਕ ਆਰਟਿਸਟ ਨੂੰ ਤਿਆਰ ਕਰਨਾ ਹਨਾ ਇਹਨਾਂ ਦਾ ਮੁੱਢਲਾ ਕੰਮ ਹੁੰਦਾ ਹੈਗਾ, ਤੁਸੀਂ ਦੇਖ ਸਕਦੇ ਹੋ।
ਇਹਨੂੰ ਮੇਰੇ ਨਾਲ ਹੋ ਗਏ ਕਰਦੇ ਨੂੰ।
ਦੋ ਮਿੰਟ, ਚਲੋ ਦੁਬਾਰਾ।
ਹਾਂਜੀ।
ਚਲੋ ਉੱਥੋਂ ਹੀ ਲਵੀ।
ਹਾਂਜੀ, ਇਹ ਨਾਲ ਲਵੀ ਜੀ ਮੇਰੇ ਹੈਲਪਰ ਨੇ ਜੀ, ਸਤੀਸ਼ ਪੇਂਟਰ ਸਾਡੇ ਉਸਤਾਦ ਜੀ, ਅਸੀਂ ਦੋਨੇ ਉਹਨਾਂ ਦੇ ਚੇਲੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂ ਜੀ, ਸਾਡੇ ਤੋਂ ਪਹਿਲਾਂ ਸਾਡੇ ਤਾਰੀਕ ਉਸਤਾਦ ਜੀ ਸੀਗੇ, ਉਹਨਾਂ ਨੇ ਸਤੀਸ਼ ਪੇਂਟਰ ਜੀ ਨੂੰ ਸੰਭਾਇਆ, ਸਤੀਸ਼ ਪੇਂਟਰ ਜੀ ਨੇ ਸਾਨੂੰ ਸੰਭਾਇਆ ਜੀ। ਹੁਣ ਅਸੀਂ ਦੋਨੇ ਹੀ ਰਲ ਕੇ ਸੇਵਾ ਕਰ ਰਹੇ ਹਾਂ, ਜਿੰਨਾ ਵੀ ਸਾਡੇ ਤੋਂ ਹੁੰਦਾ ਓਨਾ ਟਾਈਮ ਦਿੰਦੇ ਹਾਂ ਅਸੀਂ ਦੋਨੇ ਹੀ।
ਠੀਕ ਹੈ ਜੀ, ਠੀਕ ਹੈ।